ਹੈ bhaiRandhirSingh ਨਰੰਗਵਾਲ ਵਾਲੇ, ਅਸੀਂ ਕਹਿੰਦੇ ਅਖੰਡ ਕੀਰਤਨ ਜਥੇ ਵਾਲੇ bhaiRandhirSingh। ਅੱਛਾ, ਸਿੱਖਾਂ ਨੇ ਨਾ ਇੱਦਾਂ bhaiRandhirSingh ਨੂੰ ਇੰਨਾ ਹੀ ਸਮਝਿਆ ਵੀ ਉਹ ਅਖੰਡ ਕੀਰਤਨ ਹੀ ਕਰਦੇ ਸੀ ਇਕੱਲਾ। ਬਹੁਤ ਵੱਡੇ ਆਜ਼ਾਦੀ ਦੇ ਘੁਲਾਟੀਏ ਹੋਏ ਆ ਭਾਈ, ਕ੍ਰਾਂਤੀਕਾਰੀ ਹੋਏ ਬਹੁਤ ਵੱਡੇ bhaiRandhirSingh। ਗਦਰ ਪਾਰਟੀ ਦੇ ਗੁਰਮੁਖੋ ਬਹੁਤ ਵੱਡੇ ਇਹ ਕਹਿ ਲਓ ਮੈਂਬਰ ਰਹੇ bhaiRandhirSingh ਗਦਰ ਪਾਰਟੀ ਦੇ, ਤੇ ਬਹੁਤ ਲੰਮਾ ਸਮਾਂ ਜੇਲ੍ਹ ਕੱਟੀ ਭਾਈ ਰਣਜੀਤ ਸਿੰਘ ਨੇ ਦੇਸ਼ ਦੀ ਆਜ਼ਾਦੀ ਦੇ ਲਈ। 1915 ਦੇ ਵਿੱਚ bhaiRandhirSingh ਨੇ ਗਦਰ ਪਾਰਟੀ ਜੁਆਇਨ ਕਰ ਲਈ ਤੇ ਸਕੀਮ ਇਹ ਬਣਾਈ ਵੀ ਫਿਰੋਜ਼ਪੁਰ ਛਾਉਣੀ ਦੇ ਉੱਤੇ ਕਬਜ਼ਾ ਕਰਨਾ, ਕਿਉਂਕਿ ਜਿਹੜੇ ਗਦਰ ਪਾਰਟੀ ਵਾਲੇ ਸੀ ਉਹ ਲੜਾਕੇ ਸੀ ਬਹੁਤ। ਉਹ ਕਹਿੰਦੇ ਸੀ ਵੀ ਅੰਗਰੇਜ਼ਾਂ ਨੂੰ ਇੱਦਾਂ ਜੰਗ ਦੇ ਨਾਲ ਹਰਾ ਕੇ ਭਜਾਵਾਂਗੇ ਇੱਥੋਂ, ਤੇ ਰਣਧੀਰ ਸਿੰਘ ਉਹਦੇ ਵਿੱਚ ਸਨ। ਉਹ ਛਾਉਣੀ ਦੇ ਉੱਤੇ ਕਬਜ਼ਾ ਕਰਨਾ ਸੀ, ਉਹਦੀ ਪਹਿਲਾਂ ਲੱਗ ਗਈ ਖਬਰ ਪੁਲਿਸ ਨੂੰ, ਅੰਗਰੇਜ਼ ਸਰਕਾਰ ਨੂੰ। ਉਹ ਫੜੇ ਗਏ, ਛਾਪਾ ਮਾਰਿਆ, ਨਾਭੇ ਤੋਂ ਗ੍ਰਿਫਤਾਰ ਕਰ ਲਿਆ bhaiRandhirSingh ਨੂੰ। 1515 ਵਿੱਚ ਗ੍ਰਿਫਤਾਰ ਹੋਏ, ਮੁਲਤਾਨ ਜੇਲ੍ਹ ਭੇਜਿਆ, ਗੁੱਜਰਵਾਲਾ ਜੇਲ੍ਹ ਭੇਜਿਆ, ਲਾਹੌਰ ਦੇ ਕੇਸ ਵੀ bhaiRandhirSingh 'ਤੇ ਬਹੁਤ ਸਾਰੇ ਕੇਸ ਪਾਤੇ। ਤੇ 1921 ਦੇ ਵਿੱਚ ਆਂਧਰਾ ਪ੍ਰਦੇਸ਼ ਦੇ ਵਿੱਚ ਨਾ ਇੱਕ ਬਹੁਤ ਵੱਡਾ ਕਿਲ੍ਹਾ ਬਣਿਆ ਹੋਇਆ ਇੱਦਾਂ, ਤੇ ਉਸ ਕਿਲ੍ਹੇ ਦਾ ਨਾਮ ਰਾਜਮੁੰਦਰੀ, ਰਾਜਮੁੰਦਰੀ ਦੀ ਜੇਲ੍ਹ ਭੇਜਤਾ bhaiRandhirSingh ਨੂੰ। ਕਦੇ ਗੁਰਮੁਖੋ ਸਮਾਂ ਮਿਲੇ ਨਾ, bhaiRandhirSingh ਦੀਆਂ ਕਿਤਾਬ ਹੈ ਜੇਲ੍ਹ ਚਿੱਠੀਆਂ, 25 ਚਿੱਠੀਆਂ ਲਿਖੀਆਂ bhaiRandhirSingh ਨੇ ਜੇਲ੍ਹ ਦੇ ਵਿੱਚੋਂ, ਜੇਲ੍ਹ ਚਿੱਠੀਆਂ ਲਿਖੀਆਂ ਜੇਲ੍ਹ ਦੇ ਵਿੱਚੋਂ। ਸਭ ਤੋਂ ਪਹਿਲਾਂ ਜੇਲ੍ਹ ਵਿੱਚ ਬੈਠੇ ਉਹਨਾਂ ਨੇ ਕਿਤਾਬ ਲਿਖੀ ਗੁਰਮਤਿ ਵਿਵੇਕ। ਉਸ ਤੋਂ ਬਾਅਦ 25 ਚਿੱਠੀਆਂ ਲਿਖੀਆਂ, ਉਹ ਚਿੱਠੀਆਂ ਦੀ ਕਿਤਾਬ ਮਿਲ ਜਾਂਦੀ ਹੈ। ਜਿਵੇਂ ਜੇ ਤੁਸੀਂ ਚਿੱਠੀਆਂ ਪੜ੍ਹਦੇ ਜਾਓਗੇ ਨਾ, ਉਵੇਂ ਉਵੇਂ ਗੁਰਬਾਣੀ ਨਾਲ ਜੁੜਦੇ ਜਾਓਗੇ। ਜਿਉਂ ਜਿਉਂ ਚਿੱਠੀਆਂ ਪੜ੍ਹਦੇ ਜਾਓਗੇ, ਗੁਰੂ 'ਤੇ ਭਰੋਸਾ ਵੱਧਦਾ ਜਾਏਗਾ। ਚਿੱਠੀਆਂ ਇੱਦਾਂ ਦੀਆਂ ਨੇ bhaiRandhirSingh ਦੀਆਂ। 1921-22 ਦੇ ਵਿੱਚ ਅੰਗਰੇਜ਼ ਅਫਸਰ ਵੱਡਾ ਆਇਆ, ਉਹਨੇ ਮੁਆਇਨਾ ਕੀਤਾ ਜੇਲ੍ਹ ਦਾ, ਤੇ bhaiRandhirSingh ਗੁਰਮੁਖੋ ਜੇਲ੍ਹ ਦੇ ਵਿੱਚ ਬੈਠੇ ਤੇ ਇੱਦਾਂ ਕੁਛ ਲਿਖ ਰਹੇ ਆ, ਤੇ ਉਹ ਅੰਗਰੇਜ਼ ਅਫਸਰ ਪਹੁੰਚਿਆ, bhaiRandhirSingh ਦੇ ਚਿਹਰੇ ਵੱਲ ਵੇਖਿਆ, ਉਹ ਕਹਿੰਦਾ ਵੀ ਇਹ ਬੰਦਾ ਕਦੋਂ ਕੁ ਦਾ ਆਇਆ? ਉਹ ਕਹਿੰਦੇ ਜੀ ਇਹਨੂੰ ਤਾਂ 5-7 ਸਾਲ ਹੋ ਗਏ ਜੇਲ੍ਹ ਦੇ ਵਿੱਚ ਰਹਿੰਦੇ ਆ। ਉਹ ਕਹਿੰਦੇ ਮੈਂ ਨਹੀਂ ਮੰਨਦਾ, ਇਸ ਦੇ ਚਿਹਰੇ ਦਾ ਜਿਹੜਾ ਸ਼ਾਂਤੀ ਹੈ ਨਾ, ਇਹਦੇ ਜਿਹੜਾ ਚਿਹਰੇ ਦੇ ਉੱਤੇ ਸਹਿਜ ਹੈ, ਜਿਹੜਾ ਇਹਦੇ ਬੋਲਣ ਦੇ ਵਿੱਚ ਚੜ੍ਹਦੀ ਕਲਾ ਹੈ, ਇੰਜ ਲੱਗਦਾ ਨਹੀਂ ਹੈ ਵੀ ਇਹ ਬੰਦਾ ਇੰਨਾ ਲੰਮਾ ਸਮਾਂ ਜੇਲ੍ਹ 'ਚ ਰਿਹਾ ਹੋਵੇਗਾ।
ਉਹ ਕਹਿੰਦੇ ਜੀ ਇਹ ਤਾਂ ਗੱਲਬਾਤ ਵੀ ਨਹੀਂ ਕਿਸੇ ਨਾਲ ਕਰਦੇ, ਇਕੱਲੇ ਹੀ ਰਹਿੰਦੇ ਆ, ਰੋਟੀ ਪਾਣੀ ਵੀ ਬਹੁਤ ਘੱਟ ਛਕਦੇ ਆ, ਇਕੱਲੇ ਜੇ ਰਹਿੰਦੇ ਆ, ਇਹ ਤਾਂ ਕਿਸੇ ਨਾਲ ਮੇਲ ਮਿਲਾਪ ਵੀ ਘੱਟ ਕੀਤਾ ਸੀ। ਅੰਗਰੇਜ਼ ਅਫਸਰ ਕਹਿੰਦਾ ਇਹ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਇਹ ਬੰਦਾ ਇਕੱਲਾ ਰਹਿੰਦਾ ਹੋਵੇ, ਇਹ ਤਾਂ ਇੰਨਾ ਖੁਸ਼ ਦਿਖਦਾ ਹੈ, ਇੰਨਾ ਸਹਿਜ ਵਿੱਚ ਦਿਖਦਾ ਹੈ, ਇਹਦੇ ਨਾਲ ਗੱਲਾਂ ਕਰੋ, ਗੱਲਾਂ ਵਿੱਚ ਇੰਨੀ ਚੜ੍ਹਦੀ ਕਲਾ ਹੈ ਇਹਦੇ, ਇਹ ਬੰਦਾ ਇਕੱਲਾ ਨਹੀਂ ਰਹਿੰਦਾ, ਗੱਲ ਹੈ ਕੋਈ। ਉਹ ਪੁੱਛਿਆ bhaiRandhirSingh ਨੂੰ, ਕਹਿਣ ਲੱਗੇ ਸਿੱਖਾ ਇਹ ਸਾਰੇ ਕਹਿ ਰਹੇ ਤੂੰ ਇਕੱਲਾ ਹੀ ਰਹਿੰਦਾ। ਭਾਈ ਸਾਹਿਬ ਕਹਿੰਦੇ ਝੂਠ ਬੋਲਦੇ ਆ ਜੀ, ਮੈਂ ਨਹੀਂ ਇਕੱਲਾ ਰਹਿੰਦਾ। ਉਹ ਹੈਰਾਨ ਹੋਇਆ ਅੰਗਰੇਜ਼, ਕੌਣ ਤੇਰੇ ਨਾਲ ਕੌਣ ਰਹਿੰਦਾ? ਮੈਨੂੰ ਪਹਿਲਾਂ ਪਤਾ ਸੀ ਵੀ ਤੇਰੇ ਨਾਲ ਕੋਈ ਨਾ ਕੋਈ ਬੰਦਾ ਰਹਿੰਦਾ, ਤੂੰ ਕਿਸੇ ਦਾ ਸੰਗੀ ਸਾਥੀ ਹੈ। ਤੇ bhaiRandhirSingh ਕਹਿੰਦੇ ਗੁਰ ਮੇਰੇ ਸੰਗ ਸਦਾ ਹੈ ਨਾਲੇ, ਮੇਰਾ ਗੁਰੂ ਜੀ ਸਦਾ ਹੀ ਮੇਰੇ ਨਾਲ ਹੈ, ਮੈਂ ਆਪਣੇ ਗੁਰੂ ਨਾਲ ਰਹਿੰਦਾ ਹਾਂ ਸਦਾ। ਬਸ ਜੇ ਮੈਨੂੰ ਜੇਲ੍ਹ ਵੀ ਆਨੰਦ ਲੱਗਦੀ ਹੈ, ਮੈਨੂੰ ਜੇਲ੍ਹ ਵੀ ਸੁੱਖਾਂ ਦਾ ਘਰ ਲੱਗਦਾ, ਤੇ ਉਹਦਾ ਕਾਰਨ ਉਹੀ ਹੈ, ਜਿੱਥੇ ਗੁਰੂ ਬੈਠਾ ਹੋਵੇ ਉੱਥੇ ਆਨੰਦ ਹੀ ਹੁੰਦਾ ਹੈ। ਇਸ ਜੇਲ੍ਹ ਦੇ ਵਿੱਚ ਵੀ ਮੇਰਾ ਗੁਰੂ ਮੇਰੇ ਨਾਲ ਹੈ, ਮੇਰੇ ਲਈ ਜੇਲ੍ਹ ਵੀ ਆਨੰਦਪੁਰੀ ਹੈ। ਇਹ ਸੀ ਗੁਰਮੁਖ, ਇਹ ਹੈ ਬ੍ਰਹਮ ਗਿਆਨੀ ਦੀ ਅਵਸਥਾ। ਜੇਲ੍ਹ ਵੀ ਆਨੰਦਪੁਰੀ ਬਣ ਗਿਆ। ਕਿਉਂ? ਕਿਉਂਕਿ ਅਨੰਦਪੁਰ ਵਾਲਾ ਗੁਰੂ ਹੁਣ ਵੀ ਮੇਰੇ ਨਾਲ ਹੈ। ਬਸ ਇਸ ਨੂੰ ਕਹਿੰਦੇ ਨੇ ਬ੍ਰਹਮ ਗਿਆਨੀ ਸੁਖ ਸਹਿਜ।